ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਹੋਰਨਾਂ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਵੱਲੋਂ ਵੱਖ-ਵੱਖ ਥਾਵਾਂ ਤੇ ਭੁੱਖ ਹੜਤਾਲ ਕੀਤੀ ਗਈ ਹੈ ਤੇ ਇਸੇ ਦੇ ਚਲਦੇ ਡੀਸੀ ਦਫ਼ਤਰ ਬਰਨਾਲਾ ਦੇ ਅੱਗੇ ਵੀ ਆਮ ਆਦਮੀ ਪਾਰਟੀ ਵੱਲੋਂ ਭੁੱਖ ਹੜਤਾਲ ਕੀਤੀ ਗਈ ਤੇ ਰੋਸ ਮੁਜ਼ਾਹਰਾ ਕੀਤਾ ਗਿਆ। ਤੇ ਇਸ ਰੋਸ ਮੁਜ਼ਾਹਰੇ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਆਪ ਆਗੂ ਗੁਰਮੀਤ ਸਿੰਘ ਮੀਤ ਹੇਅਰ ਵੀ ਖਾਸ ਤੌਰ ਤੇ ਸ਼ਾਮਲ ਹੋਏ ਤੇ ਉਹਨਾਂ ਕਿਹਾ ਹੈ ਕਿ ਭਾਜਪਾ ਦੀ ਕੇਂਦਰ ਸਰਕਾਰ ਦੇਸ਼ ਦੇ ਵਿੱਚ ਤਾਨਾਸ਼ਾਹੀ ਦਾ ਮਾਹੌਲ ਬਣਾ ਰਹੀ ਹੈ ਤੇ ਕੇਂਦਰੀ ਜਾਂਚ ਏਜੰਸੀਆਂ ਦਾ ਗਲਤ ਇਸਤੇਮਾਲ ਕਰਕੇ ਵਿਰੋਧੀ ਦਲਾਂ ਨੂੰ ਡਰਾਇਆ ਜਾ ਰਿਹਾ ਹੈ।
ਦੇਖੋ ਜੀ, ਅੱਜ ਪੂਰੇ ਦੇਸ਼ ਦੇ ਵਿੱਚ ਇੱਕ ਮਾਹੌਲ ਜਿਹੜਾ ਡਰ ਦਾ, ਸਹਿਮ ਦਾ ਬਣਿਆ ਹੋਇਆ, ਕਿਉਂਕਿ ਬੀਜੇਪੀ ਨੇ ਇੱਕ ਡਿਕਟੇਟਰਸ਼ਿਪ ਵਾਲਾ ਰਵੱਈਆ ਪੂਰੇ ਦੇਸ਼ ਦੇ ਵਿੱਚ ਅਪਣਾਇਆ ਹੋਇਆ ਕਿ ਜਿਹੜਾ ਬੰਦਾ ਸਾਡੇ ਨਾਲ ਨਹੀਂ ਆਊਗਾ, ਕਿਉਂਕਿ ਮੋਦੀ ਜੀ ਕਹਿੰਦੇ ਆ ਨਾ ਕਿ ਮੈਂ ਜੀ ਸਾਰੇ ਭ੍ਰਿਸ਼ਟਾਚਾਰੀ ਜਿਹੜੇ ਆ ਉਹ ਆਪਣੀ ਪਾਰਟੀ ਦੇ ਵਿੱਚ ਜਿਹੜੇ ਜੁਆਇਨ ਕਰਵਾਉਣੇ ਆ ਹਨਾ, ਉਹਨਾਂ ਨੂੰ ਜੁਆਇਨ ਵੀ ਕਰਵਾ ਰਹੇ ਆ ਤੇ ਜਿਹੜੇ ਕੋਈ ਨਹੀਂ ਜੁਆਇਨ ਹੋ ਰਹੇ ਤਾਂ ਉਹਨਾਂ ਤੇ ਪਰਚਾ ਪਾ ਕੇ ਚਾਹੇ ਈਡੀਆਈ ਚਾਹੇ ਸੀਬੀਆਈ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਅੱਜ ਤੁਸੀਂ ਦੇਖੋਗੇ ਕਿ ਉਹ ਮਹਾਰਾਸ਼ਟਰ ਤੋਂ ਲੈ ਕੇ ਉਧਰ ਕੇਰਲਾ, ਤਾਮਿਲਨਾਡੂ ਤੱਕ ਸਾਰੇ ਸੂਬਿਆਂ ਦੇ ਵਿੱਚ ਲਗਾਤਾਰ ਜਿਹੜੀਆਂ ਬੀਜੇਪੀ ਦੇ ਵਿੱਚ ਜੁਆਇਨਿੰਗਸ ਹੋ ਰਹੀਆਂ ਨੇ ਤੇ ਸਾਰੇ ਉਹਨਾਂ ਲੋਕਾਂ ਦੀਆਂ ਹੋ ਰਹੀਆਂ ਜਿਨ੍ਹਾਂ ਨੂੰ ਮੋਦੀ ਜੀ, ਅਮਿਤ ਸ਼ਾਹ ਜੀ, ਉਹਨਾਂ ਦੇ ਲੀਡਰ ਕਹਿੰਦੇ ਰਹੇ ਕਿ ਭ੍ਰਸ਼ਟ ਹੈ, ਭ੍ਰਸ਼ਟ ਹੈ, ਭ੍ਰਸ਼ਟ ਹੈ, ਭ੍ਰਸ਼ਟ ਹੈ, ਭ੍ਰਸ਼ਟ ਹੈ ਕਹਿ ਕੇ ਈਡੀਆਈ ਸੀਬੀਆਈ ਦੀਆਂ ਇਨਕੁਆਇਰੀਆਂ ਖੋਲ੍ਹੀਆਂ ਗਈਆਂ। ਉਹ ਭਾਵੇਂ ਸ਼ਰਦ ਪਵਾਰ ਦਾ ਭਤੀਜਾ ਅਜੀਤ ਪਵਾਰ ਹੋਵੇ, ਇਨਕੁਆਇਰੀ ਖੋਲ੍ਹੀ ਜਾਂਦੀ ਹੈ, ਕੇਸ ਚਲਾਏ ਜਾਂਦੇ ਆ ਤੇ ਉਸ ਤੋਂ ਬਾਅਦ ਜਦੋਂ ਬੀਜੇਪੀ ਜੁਆਇਨ ਕਰ ਲੈਂਦਾ ਤਾਂ ਸਾਰਾ ਕੁਝ ਖਤਮ ਹੋ ਜਾਂਦਾ।
ਦੇਖੋ ਜੀ, ਸਮੁੱਚੇ ਦੇਸ਼ 'ਚ ਜਿਹੜੀ ਇੱਕ ਵਿਆਪਕ ਤੌਰ ਤੇ ਭੁੱਖ ਹੜਤਾਲ ਰੱਖੀ ਜਾ ਰਹੀ ਆ, ਸ੍ਰੀ ਅਰਵਿੰਦ ਕੇਜਰੀਵਾਲ ਦੇ ਸਾਹਿਬ ਦੇ ਨਾਲ ਨੇ ਲੋਕ ਨੇ, ਸਾਡੇ ਸਾਰੇ ਵਰਕਰ ਸਾਹਿਬਾਨ ਨੇ। ਸੋ ਸਾਡਾ ਬਰਨਾਲੇ ਦਾ ਜਿਹੜਾ ਜ਼ਿਲ੍ਹਾ ਪੱਧਰੀ ਇਕੱਤਰਤਾ ਅਸੀਂ ਇਕੱਠੇ ਹੋਏ ਹਾਂ ਅੱਜ ਅਸੀਂ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਦੀ ਅਗਵਾਈ ਦੇ ਵਿੱਚ। ਤੁਸੀਂ ਆਪ ਦੇਖ ਰਹੇ ਹੋ ਵੀ ਸੈਂਕੜਿਆਂ ਦੀ ਗਿਣਤੀ 'ਚ ਇੱਥੇ ਵਰਕਰ ਪਹੁੰਚੇ ਨੇ, ਸਾਰੇ ਜੋਸ਼ 'ਚ ਨੇ ਤੇ ਸਾਰੇ ਨਾਲ ਨੇ। ਇਕੱਲੇ ਆਮ ਆਦਮੀ ਪਾਰਟੀ ਦੇ ਵਰਕਰ ਨਹੀਂ ਨਾਲ, ਮੈਂ ਸਮਝਦਾ ਪੂਰੇ ਸਮੁੱਚੇ ਲੋਕ ਨੇ ਜਿਹੜੇ ਪੰਜਾਬ ਦੇ, ਭਾਰਤ ਦੇ ਲੋਕ ਨੇ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਲ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।